ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਬੜੀ ਵਧੀਆ ਜਾਣਕਾਰੀ ਦੇਣੀ ਆ, ਕਿਉਂਕਿ ਗਰਮੀਆਂ ਦਾ ਸਮਾਂ ਚੱਲਦਾ ਹੈ, ਜਦੋਂ ਆਪਾਂ ਬਾਹਰ ਅੰਦਰ ਆਪਣਾ ਹਰੇਕ ਦਾ ਜਾਣਾ ਆਉਣਾ ਰਹਿੰਦਾ। ਅੱਤ ਦੀ ਧੁੱਪ ਦੇ ਵਿੱਚ ਜਦੋਂ ਆਪਾਂ ਬਾਹਰੋਂ ਕਿਸੇ ਮੋਟਰਸਾਈਕਲ ਤੇ ਜਾਂ ਆਪਾਂ ਕਿਵੇਂ ਵੀ ਬੱਸ ਦਾ ਸਫ਼ਰ ਕਰਕੇ ਘਰੇ ਵਾਪਸ ਆਉਂਦੇ ਹਾਂ, ਦਰਅਸਲ ਆਪਣਾ ਜਿਹੜਾ ਚਿਹਰਾ ਗਾ ਉਹ ਧੂੜ ਮਿੱਟੀ ਦੇ ਨਾਲ ਖਰਾਬ ਹੋ ਜਾਂਦਾ ਹੈ, ਸਕਿਨ ਆਪਣੀ ਜਿਹੜੀ ਆ ਉਹ ਡੈੱਡ ਹੋ ਜਾਂਦੀ ਹੈ ਬਿਲਕੁਲ। ਧੁੱਪ ਦੇ ਦਿਨਾਂ 'ਚ ਤਾਂ ਬਿਲਕੁਲ ਡੈੱਡ ਹੋ ਜਾਂਦੀ ਆ। ਪਰ ਆਪਾਂ ਉਸ ਸਕਿਨ ਨੂੰ, ਜਿਹੜੀ ਆਪਣੀ ਸਕਿਨ ਡੈੱਡ ਹੋ ਜਾਂਦੀ ਹੈ ਨਾ, ਉਹਦੇ ਉੱਤੇ ਬਹੁਤੀ ਗੌਰ ਨਹੀਂ ਕਰਦੇ ਆਪਾਂ। ਆਪਾਂ ਸੋਚਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਸਾਬਣ ਲਾ ਲਈ, ਮੂੰਹ ਧੋ ਲਿਆ ਤੇ ਆਪਾਂ ਫਰੈਸ਼ ਹੋ ਗਏ ਬਿਲਕੁਲ। ਜਦੋਂ ਆਪਣੀ ਸਕਿਨ ਡੈਮੇਜ ਹੋ ਜਾਂਦੀ ਆ ਤਾਂ ਆਪਾਂ ਉਹਦੇ ਲਈ ਬਾਜ਼ਾਰ ਜਾਂਦੇ ਹਾਂ, ਜਾ ਕੇ ਬਾਜ਼ਾਰ ਵਧੀਆ ਸਾਬਣ ਲੈ ਲਈ ਆਪਾਂ, ਕੋਈ ਕਹਿ ਤਾ ਵੀ ਵਧੀਆ ਤੋਂ ਵਧੀਆ, ਮਹਿੰਗੀ ਤੋਂ ਮਹਿੰਗੀ ਸਾਬਣ ਦੇ ਦਿਓ। ਆਪਾਂ ਮਹਿੰਗੀ ਸਾਬਣ ਕਿੰਨੀ ਕੁ ਲਿਆਵਾਂਗੇ? 70 ਰੁਪਈਆਂ ਦੀ, 80 ਦੀ, 150 ਦੀ, 250 ਦੀ, 500 ਦੀ। ਆਪਾਂ ਫੇਰ ਜੇ ਉਹਦੇ ਨਾਲ ਠੀਕ ਨਹੀਂ ਹੁੰਦਾ, ਫੇਰ ਆਪਾਂ ਜਾਂਦੇ ਹਾਂ ਜੀ ਮੈਡੀਕਲ ਦੇ ਉੱਤੇ। ਆਪਾਂ ਜਾ ਕੇ ਉਹਨੂੰ ਕਹਿੰਦੇ ਜੀ ਸਾਨੂੰ ਕੋਈ ਲੋਸ਼ਨ ਦੇ ਦਿਓ, ਕੋਈ ਕਰੀਮ ਦੇ ਦਿਓ, ਸਾਡੀ ਜਿਹੜੀ ਸਕਿਨ ਹੈ ਉਹ ਡੈਮੇਜ ਹੋ ਗਈ ਆ। ਪਰ ਆਪਾਂ ਇਸ ਡੈਮੇਜ ਸਕਿਨ ਦਾ ਜਮੀ ਸੌਖੇ ਜਿਹੇ ਤੇ ਥੋੜ੍ਹੇ ਜਿਹੇ ਰੁਪਈਆਂ 'ਚ ਇਲਾਜ ਕਰ ਸਕਦੇ ਹਾਂ, ਸੌਖਾ ਤੇ ਥੋੜ੍ਹੇ ਜਿਹੇ ਘੱਟ ਰੁਪਈਆਂ ਦੇ ਵਿੱਚ। ਇਹਦੇ ਵਾਸਤੇ ਆਪਾਂ ਨੂੰ ਕੋਈ ਬਹੁਤੀਆਂ ਮਹਿੰਗੀਆਂ ਚੀਜ਼ਾਂ ਦੀ ਲੋੜ ਨਹੀਂ। ਇਹ ਸਾਰੀਆਂ ਚੀਜ਼ਾਂ ਆਪਣੀ ਰਸੋਈ ਘਰ ਦੇ ਵਿੱਚ ਆਪਣੇ ਘਰੇ ਮੌਜੂਦ ਹੁੰਦੀਆਂ ਨੇ, ਠੀਕ ਹੈ ਜੀ। ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਨਾਲ ਆਪਾਂ ਡੈਮੇਜ ਸਕਿਨ ਨੂੰ ਰਿਪੇਅਰ ਕਰਨਾ ਗਾ, ਉਹ ਆਪਾਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ, ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਨਾਲ ਡੈਮੇਜ ਸਕਿਨ ਨੂੰ ਕਿਵੇਂ ਕੋਮਲ ਅਤੇ ਇਹਦੀ ਰਿਪੇਅਰ ਕਰਨੀ ਆ, ਖੂਬਸੂਰਤ ਕਿਵੇਂ ਬਣਾਉਣਾ ਗਾ, ਹੈ ਨਾ ਜੀ, ਚਿਹਰੇ ਨੂੰ ਜਾਂ ਹੱਥਾਂ ਨੂੰ। ਆਪਣੇ ਕਈ ਵਾਰੀ ਹੱਥ ਵੀ ਜਦੋਂ ਮੋਟਰਸਾਈਕਲ ਬੰਦਾ ਚਲਾਉਂਦਾ ਨਾ, ਉਦੋਂ ਆਹ ਚੀਜ਼ਾਂ ਜਿਹੜੀਆਂ ਨੇ ਬੜੇ ਸੇਕ ਦੇ ਨਾਲ ਇਹ ਵੀ ਡੈਮੇਜ ਹੋ ਜਾਂਦੀਆਂ ਨੇ ਚਿਹਰੇ ਦੇ ਨਾਲ ਨਾਲ। ਜਿੰਨਾ ਮਰਜ਼ੀ ਆਪਾਂ ਮੂੰਹ ਤੇ ਕੱਪੜਾ ਬੰਨ੍ਹ ਲਈਏ, ਅੱਖਾਂ ਦੇ ਉੱਤੇ ਚਾਹੇ ਆਪਾਂ ਜਿੰਨੀਆਂ ਮਰਜ਼ੀ ਵਧੀਆ ਐਨਕਾਂ ਲਾ ਲਈਏ, ਪਰ ਜਿਹੜਾ ਆਹ ਗਰਮੀ ਦਾ ਅਸਰ ਆ ਨਾ, ਇਹ ਸਾਰੇ ਸਰੀਰ ਤੇ ਹੀ ਪੈਂਦਾ। ਇਹਨੂੰ ਠੀਕ ਕਰਨ ਵਾਸਤੇ ਸਭ ਨਾਲੋਂ ਪਹਿਲਾਂ ਆਪਾਂ ਜੀ ਲਵਾਂਗੇ ਇੱਕ ਆਲੂ। ਹਰੇਕ ਘਰ ਦੇ ਵਿੱਚ ਇਹ ਆਲੂ ਬਹੁਤ ਜ਼ਿਆਦਾ ਮਾਤਰਾ 'ਚ ਪਏ ਹੁੰਦੇ ਨੇ, ਕੋਈ ਬਹੁਤੀ ਮਹਿੰਗੀ ਆਈਟਮ ਨਹੀਂ। ਕੀ ਕਰਨਾ ਜੀ, ਜਿਹੜੇ ਜਿਹੜੇ ਤਰੀਕੇ ਨਾਲ ਅਸੀਂ ਤੁਹਾਨੂੰ ਦੱਸਣਾ ਗਾ ਵੀ ਇਸ ਤਰੀਕੇ ਦੇ ਨਾਲ ਆਪਾਂ ਇਸ ਆਲੂ ਦੀ ਵਰਤੋਂ ਕਰਕੇ ਆਪਾਂ ਕਿਵੇਂ ਇਹਨੂੰ ਡੈੱਡ ਸਕਿਨ ਨੂੰ ਰਿਪੇਅਰ ਕਰਨਾ ਗਾ, ਠੀਕ ਹੈ ਜੀ। ਆਪਾਂ ਪਹਿਲਾਂ ਆਲੂ ਲਿਆ, ਆਲੂ ਆਪਾਂ ਨੇ ਇਹਨੂੰ ਛਿੱਲ ਲੈਣਾ ਗਾ। ਥੋੜ੍ਹਾ ਜਿਹਾ ਹੱਥ ਜਿਹੜੇ ਨੇ ਆਪਾਂ ਫਾਸਟ ਚਲਾਵਾਂਗੇ, ਕਿਉਂਕਿ ਜਿਹੜਾ ਇਹ ਆਲੂ ਆ ਨਾ, ਆਲੂ ਇਹ ਆਪਾਂ ਨੂੰ ਛੇਤੀ ਛੇਤੀ ਛਿੱਲਣਾ ਪੈਂਦਾ ਗਾ, ਨਹੀਂ ਤਾਂ ਇਹ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹਵਾ ਦੇ ਵਿੱਚ ਆਉਣ ਨਾਲ ਜਿਹੜੀ ਇਹਦੀ ਸਕਿਨ ਹੈ ਉਹ ਡਾਰਕ ਹੋਣ ਲੱਗ ਜਾਂਦੀ ਹੈ, ਲਾਲ ਲਾਲ ਜਿਹੀ ਹੋ ਜਾਂਦੀ ਹੈ ਸਕਿਨ ਇਹਦੀ। ਥੋੜ੍ਹਾ ਜਿਹਾ ਟਾਈਮ ਰੱਖਣਾ। ਆਪਾਂ ਅੱਧਾ ਕੁ ਆਲੂ ਲੈ ਲੈਂਦੇ ਹਾਂ, ਠੀਕ ਹੈ ਜੀ। ਇੰਨਾ ਕੁ ਆਲੂ ਲੈਣਾ ਆਪਾਂ ਨੇ।
ਆਲੂ ਲੈ ਕੇ ਉਦੋਂ ਬਾਅਦ ਆਪਾਂ ਨੇ ਕੱਦੂਕਸ ਕਰਨਾ ਜੀ ਇਹਦਾ, ਠੀਕ ਹੈ। ਆਹ ਦੇਖੋ, ਆਪਾਂ ਬਰੀਕ ਕੱਦੂਕਸ ਰੱਖਿਆ ਹੋਇਆ। ਇਹ ਬਰੀਕ ਕੱਦੂਕਸ ਆਪਾਂ ਨੇ ਇਸ ਤਰੀਕੇ ਦੇ ਨਾਲ ਇਹਨੂੰ ਕੱਦੂਕਸ ਕਰ ਲੈਣਾ। ਜਿਵੇਂ ਜਿਵੇਂ ਆਪਾਂ ਤੁਹਾਨੂੰ ਦੱਸ ਰਹੇ ਹਾਂ, ਇਸੇ ਤਰੀਕੇ ਦੇ ਨਾਲ ਤੁਸੀਂ ਇਹ ਸਾਰਾ ਮਿਸ਼ਰਣ ਘਰ ਦੇ ਵਿੱਚ ਤਿਆਰ ਕਰਨਾ ਗਾ। ਕੱਦੂਕਸ ਹੌਲੀ ਹੌਲੀ ਆਪਾਂ ਕਰ ਲਾਂਗੇ, ਕਿਉਂਕਿ ਕੱਦੂਕਸ ਕਰਕੇ ਆਪਾਂ ਜਿਹੜਾ ਇਹ ਆਲੂ ਹੈ, ਇਸ ਆਲੂ ਦਾ ਜਿੰਨਾ ਵੀ ਇਹਦੇ ਵਿੱਚ ਪਾਣੀ ਆ ਨਾ, ਆਪਾਂ ਉਸ ਪਾਣੀ ਦੀ, ਇਹਦੇ ਜੂਸ ਦੀ, ਜਿਹੜਾ ਇਹਦੇ ਵਿੱਚੋਂ ਜੂਸ ਨਿਕਲਣਾ ਗਾ, ਉਹਦੀ ਵਰਤੋਂ ਕਰਨੀ ਆ ਆਪਾਂ ਨੇ। ਆਪਾਂ ਆਲੂ ਜਿਹੜਾ ਗਾ, ਉਹਦਾ ਜਿਹੜਾ ਇਹਦਾ ਜੂਸ ਹੈਗਾ, ਉਹ ਜੂਸ ਦੀ ਵਰਤੋਂ ਕਰਕੇ ਹੀ ਆਪਾਂ ਸਕਿਨ ਤੇ ਲਾਉਣ ਵਾਸਤੇ, ਸਕਿਨ ਨੂੰ ਰਿਪੇਅਰ ਕਰਨ ਵਾਸਤੇ ਜਿਹੜੀ ਆਪਾਂ ਮਿਸ਼ਰਣ ਤਿਆਰ ਕਰ ਰਹੇ ਹਾਂ ਜੀ, ਉਸ ਵਾਸਤੇ ਆਹ ਬੜਾ ਵਧੀਆ ਅਤੇ ਸੌਖਾ ਸਸਤਾ ਇਲਾਜ ਆ ਇਹ ਜੀ। ਬਹੁਤੇ ਪੈਸੇ ਖਰਚਣ ਦੀ ਲੋੜ ਨਹੀਂ। ਬਾਹਰੋਂ ਆਪਾਂ ਕੈਮੀਕਲ ਵਾਲੀਆਂ ਚੀਜ਼ਾਂ ਲੈਂਦੇ ਫਿਰਦੇ ਰਹਿੰਦੇ ਹਾਂ, ਇਹ ਵਿਦਆਊਟ ਕੈਮੀਕਲ ਆ ਜੀ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਨੇ ਇਹਨੂੰ ਸਾਰੇ ਨੂੰ ਕੋਈ ਛਾਨਣੀ ਲੈ ਕੇ ਨਾ, ਥੋੜ੍ਹਾ ਜਿਹਾ, ਸਾਡੇ ਕੋਲ ਇੱਥੇ ਹੁਣ ਛਾਨਣੀ ਹੈ ਨਹੀਂ ਸੀਗੀ। ਤੇ ਇੱਕ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਥੋੜ੍ਹਾ ਜਿਹਾ ਨਾ ਦੋ ਕੁ ਚੁਟਕੀਆਂ ਇਹਦੇ ਵਿੱਚ ਆਪਾਂ ਨੇ ਪਾਈ ਸੀਗੀ ਹਲਦੀ, ਘਰ ਦੀ ਹਲਦੀ, ਬਿਲਕੁਲ ਆਪਾਂ ਨੇ ਘਰ ਦੀ ਜਿਹੜੀ ਹਲਦੀ ਬਣਾਈ ਹੋਈ ਸੀ ਆਪਾਂ, ਉਹ ਇਹਦੇ ਵਿੱਚ ਆਪਾਂ ਨੇ ਪਾਈ ਹੈ ਜੀ। ਹੱਥਾਂ ਦੇ ਨਾਲ ਇਹਨੂੰ ਦਬ ਦਬ ਕੇ ਜਿੰਨਾ ਇਹਦੇ ਵਿੱਚ ਆਪਣਾ ਜੂਸ ਹੈਗਾ ਨਾ ਆਲੂ ਦਾ, ਉਹ ਆਪਾਂ ਇਸ ਕਟੋਰੀ ਦੇ ਵਿੱਚ ਜਮ੍ਹਾਂ ਕਰ ਲਾਂਗੇ ਜੀ। ਇਹ ਆਹ ਲਓ ਜੀ, ਆਪਣਾ ਜਿਹੜਾ ਇਹਦਾ ਸਾਰਾ ਜੂਸ ਹੈ, ਉਹ ਬਿਲਕੁਲ ਆਪਾਂ ਨੇ ਇਸ ਤਰੀਕੇ ਦੇ ਨਾਲ ਕੱਢ ਲਿਆ। ਲਓ ਜੀ, ਹੁਣ ਆਪਾਂ ਇਹਨੂੰ ਕਾਲਾ ਜਿਹਾ ਹੋਣ ਤੋਂ ਪਹਿਲਾਂ ਦੋਨੇ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਇਹ ਹੋ ਗਿਆ ਆਪਣਾ ਜਿਹੜਾ ਮਿਸ਼ਰਣ ਆ, ਅੱਧਾ ਤਿਆਰ ਹੋ ਗਿਆ। ਹੁਣ ਜਿਹੜੀ ਆਪਾਂ ਨੇ ਐਦੂੰ ਅਗਲੀ ਚੀਜ਼ ਲੈਣੀ ਆ ਜੀ, ਉਹ ਲੈਣਾ ਆਪਾਂ ਨੇ ਬੇਸਣ, ਠੀਕ ਹੈ ਜੀ। ਆਪਾਂ ਹੁਣ ਬੇਸਣ ਲਵਾਂਗੇ। ਬੇਸਣ ਆਪਾਂ ਨੇ ਬੇਸਣ ਲੈ ਲਿਆ ਜੀ ਇੱਕ ਚਮਚਾ, ਠੀਕ ਹੈ ਜੀ। ਜਿੰਨਾ ਕੁ ਆਪਣਾ ਇਹਦੇ ਵਿੱਚ ਜੂਸ ਕੱਢਿਆ ਆਲੂ ਦਾ, ਉਹਦੇ ਮੁਤਾਬਕ ਹੀ ਆਪਾਂ ਨੇ ਇਹਦੇ ਵਿੱਚ ਲੈ ਕੇ ਫਟਾਫਟ ਬਸ ਆਪਾਂ ਨੇ ਇਹਦਾ ਮਿਸ਼ਰਣ ਆਪਾਂ ਨੇ ਤਿਆਰ ਕਰ ਲੈਣਾ ਜੀ। ਲਓ ਜੀ, ਆਪਣਾ ਜਿਹੜਾ ਮਿਸ਼ਰਣ ਆ, ਇਹ ਤਿਆਰ ਹੋਈ ਜਾਂਦਾ। ਆਪਾਂ ਨੇ ਇਹਨੂੰ ਫਟਾਫਟ ਕਾਹਲੀ ਕਾਹਲੀ ਦੇ ਨਾਲ ਘੋਲ ਲੈਣਾ, ਠੀਕ ਹੈ ਜੀ। ਇੱਕ ਗੱਲ ਹੋਰ ਯਾਦ ਰੱਖਿਓ, ਜਦੋਂ ਇਹ ਮਿਸ਼ਰਣ ਬਣਾਉਣਾ ਆਪਾਂ, ਉਦੋਂ ਹੀ ਇਹਨੂੰ ਆਪਣੇ ਚਿਹਰੇ ਤੇ, ਹੱਥਾਂ ਤੇ ਅਪਲਾਈ ਕਰਨਾ ਜੀ। ਇਹਨੂੰ ਬਣਾ ਕੇ ਰੱਖਣਾ ਨਹੀਂਗਾ। ਜੇ ਆਪਾਂ ਇਹਨੂੰ ਬਣਾ ਕੇ ਰੱਖ ਦਾਂਗੇ, ਜਿਹੜੇ ਇਹਦੇ ਤੱਤ ਨੇ, ਸਮਝ ਲਓ ਵੀ ਉਹ ਤੱਤ ਇਹਦੇ ਖਤਮ ਹੋ ਜਾਣਗੇ ਬਣਨ ਤੋਂ ਬਾਅਦ, ਕਿਉਂਕਿ ਆਲੂ ਦਾ ਜਿਹੜਾ ਜੂਸ ਹੁੰਦਾ, ਉਹ ਕਾਲਾ ਹੋ ਜਾਂਦਾ ਗਾ। ਕਾਲਾ ਹੋਣ ਤੋਂ ਬਾਅਦ ਉਹ ਆਪਣਾ ਜਿਹੜਾ ਉਹਦੇ ਵਿੱਚ ਗੁਣ ਹੁੰਦੇ ਨੇ, ਉਹ ਸਾਰੇ ਗੁਣ ਫਿਰ ਉਹ ਖਰਾਬ ਹੋ ਜਾਂਦੇ ਨੇ ਜੀ। ਆਹ ਦੇਖੋ, ਆਪਾਂ ਨੇ ਬਿਲਕੁਲ ਜਿਹੜਾ ਮਿਸ਼ਰਣ ਆ ਨਾ, ਇਹ ਆਪਾਂ ਨੇ ਤਿਆਰ ਕਰ ਲਿਆ ਹੁਣ। ਲਓ ਜੀ, ਹੁਣ ਆਪਾਂ ਇਹਨੂੰ ਤੁਹਾਨੂੰ ਲਾਉਣ ਦਾ ਤਰੀਕਾ ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ ਇਹ ਲਾਉਣਾ ਗਾ।
ਮੰਨ ਲਓ ਵੀ ਆਹ ਆਪਣਾ ਫੇਸ ਹੈ ਜੀ। ਸਭ ਨਾਲੋਂ ਪਹਿਲਾਂ ਆਪਾਂ ਕੀ ਕਰਨਾ ਗਾ, ਫੇਸ ਨੂੰ ਆਪਾਂ ਨੇ ਕਲੀਨ ਕਰਨਾ ਹੈ। ਚਾਹੇ ਤਾਂ ਤੁਸੀਂ ਆਪਾਂ ਲੈ ਲਓ ਗੁਲਾਬ ਜਲ ਲੈ ਲਓ, ਚਾਹੇ ਆਪਾਂ ਤਾਜ਼ੇ ਪਾਣੀ ਨਾਲ ਬਿਲਕੁਲ ਫੇਸ ਨੂੰ ਸਾਬਣ ਨਹੀਂ ਲਾਉਣੀ, ਸਾਬਣ ਨਹੀਂ ਲਾਉਣੀ। ਉਹਨੂੰ ਆਪਾਂ ਨੇ ਤਾਜ਼ੇ ਪਾਣੀ ਨਾਲ ਬਿਲਕੁਲ ਸਾਫ਼ ਕਰ ਲੈਣਾ। ਉਹ ਤੋਂ ਬਾਅਦ ਕੱਪੜਾ ਲੈ ਕੇ ਮੁਲਾਇਮ ਜਿਹਾ ਕੋਈ, ਉਹਦੇ ਨਾਲ ਇਸ ਤਰੀਕੇ ਦੇ ਨਾਲ ਆਪਾਂ ਨੇ ਪਾਣੀ ਜਿੰਨਾ ਹੋਊਗਾ, ਉਹ ਸਾਰਾ ਪਾਣੀ ਆਪਾਂ ਨੇ ਕਲੀਨ ਕਰਨਾ ਗਾ। ਕਲੀਨ ਕਰਨ ਤੋਂ ਬਾਅਦ ਜਦੋਂ ਸਕਿਨ ਬਿਲਕੁਲ ਸੁੱਕ ਜੇ, ਕਲੀਅਰ ਹੋ ਜੇ, ਸੁੱਕ ਜੇ, ਉਦੋਂ ਬਾਅਦ ਫਿਰ ਇਹਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਨਾ, ਇਸ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਬਣਾਉਣਾ ਉਨਾ ਕੁ ਹੈ ਜਿੰਨਾ ਕੁ ਆਪਾਂ ਇੱਕ ਵਾਰੀ 'ਚ ਯੂਜ਼ ਕਰ ਲਈਏ, ਠੀਕ ਹੈ ਜੀ। ਜੇ ਆਪਾਂ ਇਹਨੂੰ ਡੇਲੀ ਲਾਉਂਦੇ ਆ ਨਾ, ਡੇਲੀ ਲਾਉਣ ਤੋਂ ਬਾਅਦ ਆਪਾਂ ਇਹਨੂੰ ਡੇਲੀ ਹੀ ਤਿਆਰ ਕਰਨਾ ਪਊਗਾ। ਇਹ ਨਹੀਂ ਹੈਗਾ ਵੀ ਆਪਾਂ ਅੱਜ ਤਿਆਰ ਕਰ ਲਿਆ ਜੀ, ਇਹ ਹਫ਼ਤਾ 2 ਹਫ਼ਤੇ ਚਲਾ ਲਾਂਗੇ। ਇਸ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਪੋਲੇ ਪੋਲੇ ਹੱਥਾਂ ਦੇ ਨਾਲ ਬਸ ਇਹਨੂੰ ਇਸ ਤਰ੍ਹਾਂ ਆਪਾਂ ਇਹਦੀ ਸਮਝ ਲਓ ਵੀ ਮਸਾਜ ਕਰਾਂਗੇ। ਮਸਾਜ ਕਰਨ ਤੋਂ ਬਾਅਦ ਆਪਾਂ ਜਦੋਂ ਪੂਰਾ ਇਹ ਆਪਣੇ ਚਿਹਰੇ ਤੇ ਫੈਲ ਜਾਂਦਾ, ਇਹਨੂੰ ਬਸ ਆਪਾਂ ਇਸ ਤਰੀਕੇ ਦੇ ਨਾਲ 10 ਤੋਂ 15 ਮਿੰਟ ਰੱਖ ਲਾਂਗੇ ਜੀ। 10-15 ਮਿੰਟਾਂ ਬਾਅਦ ਤਾਜ਼ੇ ਪਾਣੀ ਦੇ ਨਾਲ ਇਹਨੂੰ ਕਲੀਨ ਕਰ ਲਾਂਗੇ। ਆਪਾਂ ਤਾਜ਼ੇ ਪਾਣੀ ਦੇ ਨਾਲ ਇਹਨੂੰ ਕਲੀਨ ਕਰਕੇ ਫਿਰ ਤੁਸੀਂ ਦੇਖਿਓ ਵੀ ਇਹ ਤੁਹਾਡੀ ਸਕਿਨ ਨੂੰ ਜਿਹੜੀ ਖਰਾਬ ਹੋ ਚੁੱਕੀ ਆ, ਡੈਮੇਜ ਹੋ ਚੁੱਕੀ ਆ, ਉਹਨੂੰ ਕਿੰਨਾ ਜ਼ਬਰਦਸਤ ਤਰੀਕੇ ਦੇ ਨਾਲ ਰਿਪੇਅਰ ਕਰਦਾ ਗਾ। ਬਾਕੀ ਤੁਸੀਂ ਬਾਜ਼ਾਰ ਵਾਲੀਆਂ ਜਿੰਨੀਆਂ ਵੀ ਕਰੀਮਾਂ ਸ਼ਰੀਮਾਂ ਨੇ ਜਾਂ ਬਹੁਤੀਆਂ ਜ਼ਿਆਦਾ ਮਹਿੰਗੀਆਂ ਸਾਬਣਾਂ ਨੇ, ਸਾਰੀਆਂ ਤੁਸੀਂ ਭੁੱਲ ਜਾਓਗੇ। ਤੇ ਇਸ ਤਰੀਕੇ ਦੇ ਨਾਲ ਤੁਸੀਂ ਰੈਗੂਲਰ ਇਹਨੂੰ ਯੂਜ਼ ਕਰਨ ਦੇ ਨਾਲ ਜਿਹੜੀ ਸਕਿਨ ਹੈ ਡੈਮੇਜ ਹੋਈ ਹੋਈ ਆ, ਉਹਨੂੰ ਰਿਪੇਅਰ ਕਰ ਸਕਦੇ ਹੋ। ਤੁਸੀਂ ਇਹਨੂੰ ਲਗਾਤਾਰ ਵਰਤੋ, ਇੱਕ ਦਿਨ ਛੱਡ ਕੇ ਵਰਤੋ ਇਹਨੂੰ। ਅੱਜ ਵਰਤ ਲਿਆ, ਇਹਨੂੰ ਕੱਲ੍ਹ ਨੂੰ ਨਹੀਂ ਵਰਤਣਾ। ਨਾਲੇ ਤਾਂ ਇਹ ਸਰੀਰ ਨੂੰ ਠੰਡਕ ਦੇਊਗਾ ਤੇ ਨਾਲੇ ਇਹ ਨੁਕਤਾ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਤੁਹਾਡਾ ਚਿਹਰਾ ਗਾ, ਉਹਨੂੰ ਇੱਕ ਗੁਲਾਬ ਦੇ ਫੁੱਲ ਦੀ ਤਰ੍ਹਾਂ ਮਹਿਕਣ ਲਾ ਦੂਗਾ ਜੀ। ਜੇ ਇਸ ਤਰੀਕੇ ਦੇ ਨਾਲ ਤੁਸੀਂ ਕਰਦੇ ਹੋ ਤਾਂ ਤੁਹਾਡੀ ਡੈਮੇਜ ਸਕਿਨ ਜਿਹੜੀ ਹੈ ਉਹ ਬਿਲਕੁਲ ਸਮੂਥ ਹੋ ਜਾਣੀ ਆ, ਕੋਮਲ ਹੋ ਜਾਣੀ ਆ, ਖੂਬਸੂਰਤ ਬਣ ਜਾਣੀ ਆ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਤੋਂ ਬਾਅਦ ਜੀ ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਜਿਹੜਾ ਨੁਸਖਾ ਗਾ ਉਹ ਜ਼ਰੂਰ ਪਹੁੰਚਾਇਓ, ਤਾਂ ਜੋ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਾਉਣ ਤੋਂ ਜਿਹੜੀਆਂ ਕੈਮੀਕਲ ਵਾਲੀਆਂ ਨੇ ਉਹ ਅਗਲਾ ਬਚ ਸਕੇ ਜੀ। ਸੋ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਜੀ।